ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ ਜੀ। ਅੱਜ ਅਸੀਂ ਚੱਲੇ ਹਾਂ ਭੂਆ ਘਰ। ਭੂਆ ਜੀ ਦੀ ਪੋਤਰੀ ਦਾ ਵਿਆਹ ਵਾ ਤੇ ਉਹਨਾਂ ਨੇ ਧਰਾਉਣਾ ਸੁਖਮਨੀ ਸਾਹਿਬ ਦਾ ਪਾਠ, ਤੇ ਅਸੀਂ ਚੱਲੇ ਹਾਂ ਉੱਥੇ। ਸ਼ਾਮ ਨੂੰ ਪੈਣਗੀਆਂ ਚੂੜੀਆਂ ਤੇ ਹੁਣ ਆਪਾਂ ਚੱਲੇ ਹਾਂ ਉੱਧਰ। ਬੱਚੇ ਵੀ ਤਿਆਰ ਹੋ ਗਏ, ਆਪਾਂ ਵੀ ਹੋ ਗਏ ਹਾਂ ਤਿਆਰ, ਤੇ ਬਣੇ ਰਹੋ ਨਾਲ ਨਾਲ। ਤੇ ਜਿਹੜੇ ਨਵੇਂ ਵੀਡੀਓ ਵੇਖਣ ਡੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਜੀ, ਤੇ ਮਿਲਦੇ ਆ, ਬਣੇ ਰਹੋ ਨਾਲ। ਭੂਆ ਹੋਣਾਂ ਦਾ ਘਰ ਬਿਲਕੁਲ ਲਾਗੇ ਆ, ਇਸ ਕਰਕੇ ਆਪਾਂ ਤੁਰ ਕੇ ਹੀ ਜਾਣ ਡੇ ਆ।
ਮੰਮਾ, ਰੋਜ਼ ਉਹਨਾਂ ਦੀ ਦੁਕਾਨ ਹੁੰਦੀ ਆ ਤੇ ਮੈਂ ਰੋਜ਼
ਨਵੂ ਰੋਜ਼ ਜਾਂਦੀ ਚੀਜ਼ੀ ਲੈਣ, ਉਹਨਾਂ ਦੀ ਦੁਕਾਨ ਵੀ ਆ।
ਮੰਮਾ ਮੇਰੀ
ਇੱਕ ਸਾਈਡ ਤੇ ਹੋਵੋ, ਮੋਟਰਸਾਈਕਲ ਆਉਣ ਡਿਆ ਪੁੱਤ ਅੱਗੇ।
ਮੇਰੀ ਬੋਜੀ ਨਹੀਂ ਹੈਗੀ ਤੇ ਆਵਲਾ ਤਰੀਕਾ ਮਿਲਿਆ।
ਇੱਧਰ ਹੋ ਜਾ ਮਨਕਿਰਤ।
ਇਧਰ ਆਓ।
ਇੱਕ ਸਾਈਡ ਤੇ ਹੋ ਜਾਣਾ, ਮੋਟਰਸਾਈਕਲ ਆਉਣ ਡਿਆ ਅੱਗੇ।
ਮੰਮੀ ਕਾਉਗੇ ਤੂੰ ਹੀ ਗੱਲ
ਆ ਸੜਕ ਟੁੱਟੀ ਜਦੋਂ ਹੜ੍ਹ ਆਇਆ ਸੀ, ਉਹਦੇ ਨਾਲ ਸਾਰੀ ਟੁੱਟ ਗਈ, ਜਿਹੜਾ ਨੁਕਸਾਨ ਹੋਇਆ ਸੀ।
ਮੰਮਾ, ਟੁੱਟੀ।
ਹਾਂ, ਆਹ ਸੜਕ ਟੁੱਟ ਗਈ ਨਾ।
ਹਾਂ, ਤੇ ਪਾਣੀ ਹੁੰਦਾ ਏ। ਪਾਣੀ ਨਾਲ ਕੀ ਹੁੰਦਾ ਮੰਮਾ?
ਕੁਛ ਨਹੀਂ ਹੁੰਦਾ ਪਾਣੀ ਨਾਲ।
ਹੁੰਦਾ ਕਰਨ ਵਾਲੇ ਸੀਗੇ।
ਲੈ ਦਾਂਗੇ।
ਆਪਾਂ ਨਾ ਦੋ ਲੈ ਕੇ ਆਵਾਂਗੇ, ਇੱਕ ਪਰਪਲ ਤੇ ਇੱਕ ਪਿੰਕ। ਪਿੰਕ ਇਹਦਾ, ਪਰਪਲ।
ਬਲੂ ਇਹਦਾ, ਬਲੂ ਲਿਆਵਾਂਗੇ। ਉਹ ਕੁੜੀਆਂ ਵਾਲਾ ਪਿੰਕ ਕਲਰ ਤੇ ਕੁੜੀਆਂ ਵਾਲਾ ਹੋ ਜਾਂਦਾ।
ਨਹੀਂ ਮੰਮਾ, ਮੈਨੂੰ ਪਰਪਲ ਚਾਹੀਦਾ।
ਚੱਲ ਪਰਪਲ ਹੀ ਲੈ ਲਾਂਗੇ।
Favourite colour.
Favourite colour purple ਆ?
ਆ ਵੇਖੋ ਮੰਮਾ, ਉਦਾਂ ਮੈਂ ਆਹ ਵਾਲੀ ਬਲੂ ਵਾਲੀ ਜਾਂ ਆ ਪਰਪਲ ਆ ਜਾਂ ਬਲੂ ਆ?
ਇਹ ਹੈਗਾ ਵਾ ਗ੍ਰੇ ਕਲਰ।
ਮੰਮਾ, ਉਹ ਛੋਟੀ ਬਣੀ।
ਭੂਆ ਕਾ ਘਰ ਆ ਗਏ ਕਿ ਆਪਾਂ ਪਹੁੰਚ ਗਏ ਭੂਆ ਕੇ ਘਰ। ਆ ਜਿਹੜੀ ਸੜਕ ਟੁੱਟੀ ਹੜ੍ਹ ਨਾਲ।
ਮੰਮਾ, ਇਦਾਂ ਹੀ ਹੁੰਦਾ ਨਾ ਇਹ ਬੈਂਡ।
ਪ੍ਰਾਨੀ ਨਾਨਕ ਸਾਹਿਬ ਕੀ ਸੋਭਾ ਬ੍ਰਹਮਾਈ ਸਮਾਨੀ, ਸਤ ਸੰਗ ਗੋਚਰ ਮਿਲੇ, ਸਾਧ ਕੇ ਸੰਗ ਸਦਾ ਪ੍ਰਫੁੱਲੈ। ਸਾਧ ਸੰਗ ਆਵੇ ਪਰ ਪਹੁੰਚੈ, ਸਾਧ ਸੰਗ ਅੰਮ੍ਰਿਤ ਰਸ ਭੁੰਚੈ। ਸਾਧ ਸੰਗ ਸਭ ਕੀ ਰੇਨ, ਸਾਧ ਸੰਗ ਬੰਨੋ ਹਰ ਬੈਨ। ਸਾਧ ਕੇ ਸੰਗ ਨ ਕਤਹੂੰ ਟਾਵੇ, ਸਾਧ ਸੰਗ ਅਸਰ ਮਨ ਪਾਵੇ। ਗੁਰ ਕਾ ਜੰਤਰ ਨਾਮ। ਸਾਲ ਬਮੈ ਕੇ ਕੇ ਭਗਵਾਨ ਮੁਖਾ ਕਰਮ ਪੁਕਾਰੇ ਨਾਨਕ ਸੁਨ ਤਾਰੇ। ਅਸ਼ਟਪਦੀ। ਨਿਸਿਆ ਨਾਹੀ ਰਸਨਾ ਬਰਸੈ, ਮਨ ਮੇ ਦਰਸੈ, ਪਾਚ ਰੂਪ ਨ ਵੇਖੈ। ਸਾਧ ਕਟੇ ਲੱਖ ਕੋਟ ਧਾਵੈ, ਤ੍ਰਿਪਤ ਨ ਆਵੇ ਮਾਇਆ ਪਾਛੇ ਪਾਵੈ। ਅਨਕ ਭੋਗ ਕਿਆ ਕੀ ਕਰੈ, ਅਨਕ ਪਾਵੇ ਥਾਪ।
ਕੰਮ ਮਰੇ ਬਿਨਾ ਸੰਤੋਖ ਨਹੀਂ ਕੁਰਾਜੈ। ਸੁਪਨ ਮਨੋਰਥ ਬੀਤੇ ਸਭ ਕਾਜੇ, ਨਾਮ ਰੰਗ ਸਭ ਸੁਖ ਹੋਏ, ਬੜ ਭਾਗੀ ਕਿਲੇ ਪ੍ਰਾਪਤ ਹੋਏ। ਕਰਨ ਕਰਾਵਨ ਆਪੇ ਆਪ, ਸਦਾ ਸਦਾ ਨਾਨਕ ਕਰ ਜਾਪੈ। ਕਰਨ ਕਰਾਵਨ ਕਰਨੇਹਾਰ, ਇਸ ਕੇ ਕਹਾ ਵਿਚਾਰ। ਜੈਸੇ ਜਿਸ ਕਰੇ ਤੈਸਾ ਹੋਏ, ਆਪੇ ਆਪ ਆਪ ਪ੍ਰਭ ਸੋਏ। ਜੋ ਜੁ ਕੀਨੋ ਸੋ ਪ੍ਰਭ ਆਪਣੇ ਰੰਗ, ਸਭ ਤੇ ਦੂਰ ਸਭ ਕੇ ਸੰਗ। ਬੁਝੇ ਦੇਖੇ ਕਰੇ ਵਿਵੇਕ, ਆਪੇ ਕੇ ਆਪੇ ਅਨੇਕ। ਮਰੇ ਨ ਬਿਨਸੇ ਆਵੇ ਨ ਜਾਏ, ਨ ਸਦੀ ਰਹਿ ਸਮਾਏ। ਆਪ ਦ੍ਰਿਸ਼ਟੀ ਸਮਝੇ ਆਪ, ਆਪੇ ਰਚੈ ਸਭ ਕੇ ਸਾਥ। ਆਪ ਕੀਨੋ ਆਪਨ ਵਿਸਤਾਰ, ਸਭ ਕਿਛ ਉਸ ਕਾ ਉਹ ਕਰਨੇਹਾਰ। ਉਸ ਤੇ ਭਿੰਨ ਕਉ ਕਿਛ ਹੋਏ, ਤਨ ਤਨ ਅੰਤਰ ਏਕੇ ਸੋਏ। ਆਪਣੇ ਚਲ ਤਬ ਕਰਨੇਹਾਰ, ਕਵਤੇ ਕਰੇ ਰੰਗ ਅਪਾਰ। ਮਨ ਮਹਿ ਆ ਗਿਆ ਦੁਖ ਰਖੇ ਨ ਕੋਏ, ਸੰਤ ਕੇ ਦੁਖਨ ਥਾਨ ਪ੍ਰਗਟ ਹੋਏ। ਸੰਤ ਕਿਰਪਾਲ ਕਿਰਪਾ ਜਿ ਕਰੇ, ਨਾਨਕ ਸਤ ਸੰਗ ਦੁਖ ਕੀ ਤਰੈ। ਸੰਤ ਕੇ ਦੁਖਨ ਤੇ ਮੁਖ ਪਾਵੈ, ਸੰਤ ਕੇ ਦੁਖਨ ਕਾ ਜੁ ਲਵੈ। ਸੰਤਨ ਕੇ ਦੁਖਨ ਸਰਬ ਜੂਨ ਪਾਈ, ਸੰਤ ਕੇ ਦੁਖਨ ਸਰਬ ਜੂਨ ਕਰਮਾਏ। ਸੰਤਨ ਕੇ ਦੁਖਨ ਤੇ ਨਾਮੈ ਜਲੈ, ਸੰਤ ਕੇ ਦੁਖਨ ਸਭ ਕੋ ਚਲੈ। ਸੰਤ ਕੇ ਦੁਖਨ ਤੇ ਸਭ ਜਾਏ, ਸੰਤ ਕੇ ਦੁਖਨ ਨੀਚ ਨ ਜਾਏ। ਸੰਤ ਦੁਖੀ ਤਾ ਕੋ ਨਾਹੀ, ਨਾਨਕ ਸੰਤ ਪਰਵਰ ਦੂਜਾ ਲੋਕ ਸਭ ਰੱਬ ਦੀ ਕਿਰਪਾ ਕਰੇ। ਤਿਸ ਭਾਵੇ ਤਾਂ ਕਰੇ ਵਿਸਤਾਰ, ਤਿਸ ਭਾਵੇ ਤਾਂ ਏਕ ਓੰਕਾਰ ਏਕੀ ਛੁੱਟੀ ਨਾਲ। ਦਸਵੀਂ। ਪ੍ਰਿਥਮ ਭਗਉਤੀ ਸਿਮਰਤ ਆਏ, ਗੁਰੂ ਨਾਨਕ ਲਏ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮ ਦਾਸੀ ਹੋਈ ਸਹਾਈ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਈ। ਸ੍ਰੀ ਹਰਿ ਕ੍ਰਿਸ਼ਨ ਧਿਆਈਏ ਤੇ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰੈ ਘਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਕੀ ਜੋਤ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ ਦੇਗ ਕੇ ਅਨੁਗ੍ਰਹ ਕੀਤਾ, ਤਿਨ੍ਹਾਂ ਪਿਆਰਿਆਂ ਚਰਨ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸੂਰਮਿਆਂ ਧਰਮ ਹਿੱਤ ਦਿੱਤੇ, ਬੰਦ ਬੰਦ ਕਟਵਾਏ, ਕੁਰਬਾਨੀਆਂ ਨਿਭਾਈਆਂ, ਕਿਰਤੀਆਂ ਤੇ ਆਏ ਨਕੀਰ ਉਹਨਾਂ ਦੇਗਾਂ ਚੋਂ ਬਾਲੇ ਗਏ, ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਤੱਕ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਮੂਹ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ।
ਵਾਹ।
ਪ੍ਰਥਮ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਨਾਮ ਚਿਤ ਆਵੇ, ਚਿਤ ਆਵਨ ਕਾ ਸਦਕਾ ਸਭ ਕੁਝ ਹੋਵੇ। ਜਹਾਂ ਜਹਾਂ ਖਾਲਸਾ ਤਹਾਂ ਦਰਸ਼ਿਆ ਰਾਜ ਤੇ ਕੀ ਫਤਿਹ, ਉਤਰੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ। ਬਖਸ਼ੋ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾ ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀਆਂ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ, ਖਾਲਸਾ ਸਭ ਕੀ ਸਹਾਈ, ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮਤ ਕਾ ਰਾਖਾ ਅਕਾਲ ਪੁਰਖ ਪੰਥ ਦੇ ਸਦਾ ਸਹਾਈ ਸਾਹਿਬ ਜੀ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰੂ ਧਾਮਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਵਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਤਾਰੇ ਵਾਲੇ ਸਾਹਿਬ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ, ਆਪ ਜੀਆਂ ਦੇ ਹਜ਼ੂਰ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਹੈ ਜੀ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਜੀ। ਮਹਾਂਵਾਕਾਂ ਅਨੁਸਾਰ ਆਪ ਜੀਆਂ ਨੇ ਲੱਖ ਦੇ ਸੇਵਕਾਂ ਦੇ ਲੋਕ ਪਰੋਜ ਪਰਦੇ ਢੱਕਣੇ, ਲੱਜ ਪੱਤ ਰੱਖਣੀ ਜੀ, ਬੇਅੰਤ ਬੇਅੰਤ ਮਾਇਆ ਦੇ ਗੱਫੇ ਹਾਜ਼ਰ, ਜਿਨ੍ਹਾਂ ਖਜ਼ਾਨਿਆਂ ਚ ਮਾਇਆ ਖਜ਼ਾਨੇ ਭਰਪੂਰ ਕਰਨੇ ਜੀ। ਸੇਵਕਾਂ ਦੇ ਰੰਭੇ ਹੋਏ ਕਾਰਜ ਰਾਸ ਕਰਨੇ, ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ ਦੇ ਮਹਾਂਵਾਕਾਂ ਅਨੁਸਾਰ ਸੇਵਕਾਂ ਦੇ ਕਾਰਜ ਰਾਸ ਕਰਨੇ, ਕਿਸੇ ਵਸਤੂ ਦੀ ਥੋੜ ਨਾ ਆਉਣ ਦੇਣੀ, ਅੰਗ ਸੰਗ ਸਹਾਈ ਹੋਣਾ, ਸਿਰ ਤੇ ਮਿਹਰ ਮਿਹਰ ਭਰਿਆ ਹੱਥ ਰੱਖਣਾ।
ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਦੀ ਦੇਗ। ਪ੍ਰਭ ਕੋ ਮਲ ਬੋਤ ਹੈ, ਜੋ ਸ਼ਬਦ ਮੈਂ ਲੇਖ। ਕਰੇਗਾ ਖਾਲਸਾ, ਆਕੀ ਰਹੇ ਨ ਕੋਏ। ਵਾਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ।
ਵਾਹਿਗੁਰੂ ਨਾਮ ਜਹਾਜ ਹੈ,
ਚੜ੍ਹੇ ਸੋ ਤਰੇ ਪਾਰ।
ਜੋ ਸ਼ਰਧਾ ਕਰ
ਸੀਮਤ ਵਾਹਿਗੁਰੂ ਪਾਰ ਉਤਾਰਨਾ ਹੈ।
ਸਗਲ ਦਵਾਰ ਕੋ
ਛਾਡ ਕੇ ਗਹਿਓ ਦੁਆਰੋ ਦੁਆਰ।
ਬਾਹੇ ਗਏ
ਕੀ ਲਾਜ ਅਸ ਗੋਬਿੰਦ ਦਾਸ ਤੁਹਾਰ।
ਬਾਹੇ ਗਏ
ਕੀ ਲਾਜ ਅਸ ਦਾਸ।
ਗੋਬਿੰਦ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਵਾਹਿਗੁਰੂ।
ਸਤਿ ਸ੍ਰੀ ਅਕਾਲ।
ਦੋ ਲੋਕ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ। ਹੋ ਗਈ ਹੁਣ ਘਰ ਨੂੰ ਵਾਪਸੀ, ਤੁਰੇ ਜਾਣ ਡੇ ਆ ਮੈਂ ਤੇ ਮਨਕੀਰਤ ਤੇ ਨਵੂ।
ਮੰਮਾ, ਆਪਾਂ ਤਾਂ ਸਵੇਰੇ ਤੁਰੇ ਸੀ ਤੇ ਦੁਪਹਿਰ।
ਹਾਂਜੀ,
ਹਜੇ ਨਹੀਂ ਜਾਣਾ।
ਹਜੇ ਨਹੀਂ ਜਾਣਾ?
ਹਾਂ।
ਕਿੱਥੇ ਨਹੀਂ ਜਾਣਾ?
ਮੰਮਾ, ਮੈਂ ਡਿੱਗਣ ਵਾਲੀ ਸੀ ਏਦਾਂ ਮੇਰਾ ਉਹ ਜਿਹੜਾ ਬੋਰਾ ਨਹੀਂ ਕਾਣਾ।
ਕਿੱਦਾਂ? ਬਹਿ ਕਿਉਂ ਗਿਆ ਏ?
ਐਸੇ ਆਂਟੀ ਨੇ ਐਸੇ ਵੇਖੋ ਮੈਂ ਡਿੱਗ।
ਚਲੋ ਚਲੋ, ਘਰ ਨੂੰ ਚੱਲੀਏ, ਮਾਮੂ ਆਉਂਦੇ ਆ ਨਾ।
ਹਾਂ।
ਤੇ ਮੰਮੀ ਆਉਂਦੀ ਪੁੱਤ, ਆਉਂਦੀ ਮੰਮੀ ਵੀ।
ਮੰਮੀ ਇੱਥੇ ਆ। ਕਿੱਥੇ ਆਉਂਦੀ ਆ?
ਆਉਂਦੀ ਆ ਮੰਮੀ।
ਆ ਮੰਮੀ ਇੱਥੇ ਆ।
ਮੰਮੀ ਉਹਨਾਂ ਦੇ ਘਰ ਆ ਨਾ, ਆਉਣ ਲੱਗੀ ਆ।
ਕਿਹਦੇ ਘਰ?
ਉਹਨਾਂ ਦੇ ਘਰ ਆ, ਭੂਆ ਘਰ।
ਭੂਆ ਘਰ ਨਹੀਂ, ਬਾਬੇ ਘਰ ਆ।
ਅੱਛਾ, ਬਾਬੇ ਜੀ ਘਰ ਆ।
ਮੰਮਾ, ਪਹਿਲੋਂ ਆ ਬੋਰੇ ਜੁੜੇ ਸੀ ਤੇ ਹੁਣ ਟੁੱਟ ਗਏ ਆ।
ਹਾਂ।
ਆ ਮੰਮਾ, ਆਹ ਮੇਰੀ ਸਹੇਲੀ ਦਾ ਘਰ ਆ।